ਇੱਕੀ ਦਸੰਬਰ ਤੋਂ ਲੈ ਕੇ ਸਤਾਈ ਦਸੰਬਰ ਤੱਕ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਹਫ਼ਤਾ ਪੂਰਾ ਸੋਗ ਦਾ ਹਫ਼ਤਾ ਮਨਾਇਆ ਜਾਂਦਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਦਸਮ ਪਿਤਾ ਦੇ ਚਾਰੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਸਨ ਤੇ ਜਿਸ ਨੂੰ ਲੈ ਕੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਤੋਂ ਸਰਸਾ ਦਰਿਆ ਦੇ ਕੰਢੇ ਕੰਢੇ ਇੱਕ ਨਗਰ ਕੀਰਤਨ ਕੱਢਿਆ ਗਿਆ, ਜੋ ਕਿ ਬਾਬਾ ਮੁਸ਼ਕਿਲ ਸਾਹਿਬ ਵਿਖੇ ਜਾ ਕੇ ਸਮਾਪਤ ਹੋਇਆ। ਉਸ ਵਕਤ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਵਿਧਾਇਕ ਦਿਨੇਸ਼ ਚੱਢਾ ਵੀ ਮੌਜੂਦ ਸਨ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਸੰਗਤਾਂ ਵੱਲੋਂ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਸੀ। ਦਰਿਆ ਦੇ ਕੰਢੇ ਕੰਢੇ ਸਰਸਾ ਚੱਲ ਰਹੇ ਸਨ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਮੇਰੇ ਹਿਸਾਬ ਨਾਲ ਸਿਰਫ ਇੱਕ ਸਿੱਖ ਹੋਣ ਦੇ ਨਾਤੇ ਨਹੀਂ, ਕੋਈ ਵੀ ਇਨਸਾਨ ਹੋਵੇ ਉਹਦੀ ਅੱਖ ਨਮ ਹੋ ਜੂਗੀ। ਇੰਨਾ ਮਹਾਨ ਅਤੇ ਇੰਨਾ ਗਮਗੀਨ ਹੈ ਛੋਟੇ ਛੋਟੇ ਬੱਚੇ ਜਿਸ ਤਰੀਕੇ ਨਾਲ, ਅਤੇ ਜਿਸ ਤਰੀਕੇ ਨਾਲ ਫਿਰ ਇਤਿਹਾਸ ਰੋਜ਼ ਰੋਜ਼ ਦਰ ਰੋਜ਼ ਜਿਸ ਤਰੀਕੇ ਨਾਲ ਉਹ ਕਰਵਟ ਲੈਂਦਾ, ਜਿਵੇਂ ਕੱਲ੍ਹ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸ਼ਹੀਦੀ ਹੋ ਜਾਣੀ ਹੈ। ਅਤੇ ਇਹ ਬੜਾ, ਅਤੇ ਇਸ ਵਕਤ ਵੀ ਜਦੋਂ ਆਪਾਂ ਇਹ ਸਫ਼ਰ ਤੈਅ ਕੀਤਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਲੈ ਕੇ ਹੁਣ ਤੱਕ, ਤਾਂ ਨਾਲ ਸੈਂਕੜੇ ਸਿੰਘ ਇਸ ਪੂਰੀ ਧਰਤੀ 'ਤੇ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਏਰੀਏ ਦੇ ਵਿੱਚ ਜਿਹੜੇ ਹੈ ਉਹ ਸ਼ਹਾਦਤਾਂ ਪ੍ਰਾਪਤ ਕਰ ਰਹੇ, ਭਾਈ ਉਦੇ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ। ਜੰਗਾਂ ਚੱਲ ਰਹੀਆਂ, ਕੋਈ ਲੱਖਾਂ ਦੀ ਫੌਜ ਦਾ ਘੇਰਾ ਸੀ, ਤਾਂ ਇਹ ਸ਼ਹੀਦਾਂ ਦੀ ਧਰਤੀ ਹੈ ਅਤੇ ਬਹੁਤ ਨਮਨ ਹੈ। ਤੁਸੀਂ ਜਿਹੜੀ ਗੱਲ, ਦੂਜਾ ਜਿਹੜਾ ਤੁਹਾਡਾ ਸਵਾਲ ਹੈ, ਉਹਦੇ 'ਚ ਇਹ ਹੈ ਕਿ ਮੇਰੀ ਐਜ਼ ਜੋ ਨਿੱਜੀ ਇੱਛਾ ਹੈ ਤੇ ਇਹ ਹੈ ਕਿ ਜਿਵੇਂ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਵੀ ਨਿਕਲਦਾ ਪੈਦਲ ਮਾਰਚ, ਇਹ ਵੀ ਕਿਸੇ ਤਰੀਕੇ ਨਾਲ ਇੱਕ ਹੋ ਜਾਵੇ ਤਾਂ ਕਿ ਹੋਰ ਜਿਹੜੀ ਸੰਗਤ ਉੱਥੇ ਤੱਕ ਹੋਰ ਪ੍ਰਚਾਰ ਹੋ ਸਕੇ ਅਤੇ ਵੱਧ ਤੋਂ ਵੱਧ ਜਿਹੜੀ ਸੰਗਤ ਉਹ ਇਸ ਵਿੱਚ ਸ਼ਾਮਿਲ ਹੋ ਸਕੇ।
ਅਸੇ ਸਾਡੇ ਸਮੁੱਚੇ ਇਲਾਕੇ ਵੱਲੋਂ ਦੋ ਤਿੰਨ ਪਿੰਡ ਸਾਡੇ ਇਕੱਠੇ ਹੈਗੇ ਆ, ਚੰਦਪੁਰ, ਡਕਾਲਾ ਤੇ ਬਲਾਵਲਪੁਰ। ਤਿੰਨਾਂ ਪਿੰਡਾਂ ਨੇ ਸਮੂਹ ਇਕੱਠੇ ਹੋ ਕੇ, ਸਮੂਹ ਸੰਗਤ ਤੇ ਗ੍ਰਾਮ ਪੰਚਾਇਤ ਤੇ ਕ- ਜਿੰਨੇ ਜਿਹੜਾ ਸਪੋਰਟਸ ਕਲੱਬ ਹੈਗਾ ਸਾਡਾ, ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਸਾਰੀ ਸੰਗਤ ਨੇ ਇੱਥੇ ਹਰੇਕ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜਾ ਲੰਗਰ ਲਾਇਆ, ਕਿਉਂਕਿ ਕੁੰਮਾ ਮਾਸ਼ ਛੰਨ ਬਾਬਾ ਕੁੰਮਾ ਮਾਸ਼ ਕੀ ਜੋ ਜੋ ਗੁਰਦੁਆਰਾ ਸਾਹਿਬ ਆ, ਉੱਥੇ ਸਾਲਾਨਾ ਜਿਹੜਾ ਉੱਥੇ ਪ੍ਰੋ- ਹੁੰਦਾ ਹੈਗਾ ਅ, ਪ੍ਰੋਗਰਾਮ, ਉਹਦੇ ਵਾਸਤੇ ਬਹੁਤ ਸੰਗਤ ਦੀ ਜਿਹੜੀ ਆ ਕਾਫੀ ਮਾਤਰਾ 'ਚ ਜਾਂਦੀ ਆ ਅਤੇ ਆਉਂਦੀ ਆ। ਉਹਦੇ ਕਰਕੇ ਇੱਥੇ ਸੰਗਤ ਨੂੰ ਮਤ- ਅ, ਦੇਣ ਵਾਸਤੇ ਅ, ਰੋਕਾ ਰੋਕ ਕੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ। ਮਤਲਬ ਕਿ ਜਿਵੇਂ ਅਸੀਂ ਪਿੱਛੇ ਹੋਰ ਲੰਗਰ ਵੀ ਲੱਗੇ ਹੋਏ ਆ, ਇੱਥੇ ਅਸੀਂ ਖੀਰ ਦਾ ਲੰਗਰ ਪ੍ਰਸ਼ਾਦ ਤਿਆਰ ਕਰਕੇ ਸੰਗਤ ਨੂੰ ਛਕਾਇਆ ਜਾਂਦਾ।
ਗੁਰੂ ਗੋਬਿੰਦ ਸਿੰਘ ਉਹਨਾਂ ਦੇ ਬੱਚਿਆਂ ਦੀ ਯਾਦ ਦੇ ਵਿੱਚ, ਸਾਹਿਬਜ਼ਾਦੇ ਦੀ ਯਾਦ ਦੇ ਵਿੱਚ, ਮਾਤਾ ਗੁਜਰ ਕੌਰ ਜੀ ਉਹਨਾਂ ਦੇ ਸਾਰੇ ਪਰਿਵਾਰ ਦੀ ਯਾਦ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ ਜੀ।
ਤੇ ਜਦੋਂ ਸਰਸਾ ਦਰਿਆ ਪਾਰ ਕਰਦੇ ਆ ਸੰਗਤ ਦੇ ਨਾਲ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਦਿਲ ਦੇ ਵਿੱਚ?
ਜਿਵੇਂ ਦੀ ਆਪਾਂ ਥਿੰਕਿੰਗ ਬਣਾ ਕੇ ਇੱਥੇ ਆਉਂਦੇ ਹਾਂ ਜੀ, ਜੋ ਸੋਚ ਕੇ ਆਉਂਦੇ ਹਾਂ ਉਹ ਫੀਲ ਕਰਨਾ ਚਾਹੁੰਦੇ ਆ ਜੇ ਉਸ ਰਸਤੇ ਦੇ ਵਿੱਚ ਨਾਲ ਨਾਲ ਆਉਣਾ ਚਾਹੀਦਾ ਨਗਰ ਕੀਰਤਨ ਦੇ ਨਾਲ, ਅਤੇ ਮਤਲਬ ਪਤਾ ਲੱਗਦਾ ਆ ਸੰਗਤ ਨੂੰ ਬਈ ਇਹ ਕੁਛ ਵਾਪਰਿਆ ਸੀਗਾ ਉਸ ਵੇਲੇ ਦੇ ਵਿੱਚ, ਮਤਲਬ ਬੰਦਾ ਫੀਲ ਕਰ ਸਕਦਾ ਆ ਉੱਥੇ।